ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਵੈਜ ਬਿਰਿਆਨੀ। ਇਹ ਜੀ ਬਿਰਿਆਨੀ ਆਪਾਂ ਜ਼ਿਆਦਾਤਰ ਸਬਜ਼ੀਆਂ ਪਾ ਕੇ ਹੀ ਬਣਾ ਰਹੇ ਹਾਂ, ਵੱਧ ਤੋਂ ਵੱਧ ਸਬਜ਼ੀਆਂ ਇਸ ਵਿੱਚ ਆਪਾਂ ਯੂਜ਼ ਕਰਾਂਗੇ। ਅਗਰ ਤੁਹਾਨੂੰ ਇਸ ਦਾ ਬਣਾਉਣ ਦਾ ਤਰੀਕਾ ਮੇਰਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਪਾਣੀ ਨੂੰ ਬੋਇਲ ਕਰਨਾਗਾ, ਫਿਰ ਆਪਾਂ ਇਸ ਵਿੱਚ ਚਾਵਲਾਂ ਨੂੰ ਧੋ ਕੇ ਪਾ ਦੇਵਾਂਗੇ। ਚਾਵਲ ਪਾਉਣ ਤੋਂ ਬਾਅਦ ਜੀ ਆਪਾਂ ਇਸ ਵਿੱਚ 1-2 ਚਮਚ ਰਿਫਾਈਨਡ ਆਇਲ ਦੇ ਯੂਜ਼ ਕਰਾਂਗੇ ਤੇ ਇਸ ਨੂੰ ਮਿਕਸ ਕਰਕੇ ਇਸ ਨੂੰ ਬੋਇਲ ਕਰਾਂਗੇ ਜੀ ਆਪਾਂ। ਚਾਵਲਾਂ ਨੂੰ ਆਪਾਂ ਨੇ ਲਗਭਗ ਪੂਰੀ ਤਰ੍ਹਾਂ ਹੀ ਪਕਾਉਣਾਗਾ, ਕਿਉਂਕਿ ਜਦੋਂ ਆਪਾਂ ਬਿਰਿਆਨੀ ਬਣਾਉਣੇ ਆ ਤਾਂ ਚਾਵਲਾਂ ਨੂੰ ਆਪਾਂ ਅੱਧਾ ਹੀ ਕੁੱਕ ਕਰਦੇ ਹਾਂ, ਤਾਂ ਕਿ ਅੱਧਾ ਆਪਾਂ ਉਹਨਾਂ ਨੂੰ ਸਬਜ਼ੀਆਂ ਵਿੱਚ ਹੀ ਕੁੱਕ ਕਰਦੇ ਹਾਂ। ਇਸ ਕਰਕੇ ਜੀ ਆਪਾਂ ਅੱਜ ਇਹਨਾਂ ਨੂੰ ਪੂਰੀ ਤਰ੍ਹਾਂ ਹੀ ਪਕਾਵਾਂਗੇ ਚਾਵਲਾਂ ਨੂੰ, ਉਸ ਤੋਂ ਬਾਅਦ ਆਪਾਂ ਬਿਰਿਆਨੀ ਬਣਾਵਾਂਗੇ। ਦੇਖੋ ਜੀ, ਇਹ ਪੂਰੀ ਤਰ੍ਹਾਂ ਲਗਭਗ ਪੱਕ ਚੁੱਕੇ ਨੇ ਚਾਵਲ ਆਪਣੇ। ਹੁਣ ਆਪਾਂ ਗੈਸ ਬੰਦ ਕਰਕੇ ਚਾਵਲਾਂ ਦਾ ਸਾਰਾ ਪਾਣੀ ਨਿਕਾਲ ਦਾਂਗੇ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਇੱਕ ਕੜਾਹੀ ਵਿੱਚ ਤੇਲ ਪਾਇਆਗਾ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ 3 ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਕੇ ਪਾਏ ਨੇ। ਇਸ ਨੂੰ ਆਪਾਂ ਗੋਲਡਨ ਬਰਾਊਨ ਕਲਰ ਹੋਣ ਤੱਕ ਪਕਾਉਣਾਗਾ ਜੀ ਪਿਆਜ਼ਾਂ ਨੂੰ। ਜਦੋਂ ਇਹ ਗੋਲਡਨ ਬਰਾਊਨ ਕਲਰ ਦੇ ਹੋ ਜਾਣ ਤਾਂ ਆਪਾਂ ਇਸ ਵਿੱਚੋਂ ਅੱਧੇ ਪਿਆਜ਼ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਦੇਖੋ, ਇਹ ਪੂਰੀ ਤਰ੍ਹਾਂ ਭੁੰਨ ਚੁੱਕੇ ਨੇ ਜੀ। ਹਾਫ ਪਿਆਜ਼ ਨੂੰ ਜੀ ਆਪਾਂ ਇੱਕ ਪਲੇਟ ਵਿੱਚ ਨਿਕਾਲ ਲੈਣੇ ਆ। ਪਿਆਜ਼ ਆਪਣੇ ਪੂਰੀ ਤਰ੍ਹਾਂ ਰੋਸਟਰ ਹੋਣੇ ਚਾਹੀਦੇ ਨੇ ਜੀ ਜਦੋਂ ਆਪਾਂ ਬਿਰਿਆਨੀ ਬਣਾਉਣੀ ਆ। ਕੱਚੇ ਪਿਆਜ਼ ਬਿਲਕੁਲ ਵੀ ਨਹੀਂ ਰੱਖਣੇ ਹੈਗੇ, ਗੋਲਡਨ ਬਰਾਊਨ ਹੋ ਜਾਣੇ ਚਾਹੀਦੇ ਨੇ। ਹੁਣ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਪਾਇਆ ਜੀ ਕੱਟਿਆ ਹੋਇਆ ਬਰੀਕ, ਇਸ ਨੂੰ ਆਪਾਂ ਲੰਬਾ ਲੰਬਾ ਕੱਟਿਆ ਸੀਗਾ। ਸੁੱਕਾ ਧਨੀਆ ਪਾਇਆਗਾ, ਜੀਰਾ, ਹਿੰਗ। ਹੁਣ ਆਪਾਂ ਇਸ ਨੂੰ ਰੋਸਟ ਕਰ ਲਵਾਂਗੇ ਜੀ ਹਲਕਾ ਜਿਹਾ।
ਹੁਣ ਆਪਾਂ ਇਸ ਵਿੱਚ ਤੇਜ ਪੱਤਾ ਪਾਵਾਂਗੇ, ਦੋ ਲਾਲ ਮਿਰਚਾਂ ਪਾਵਾਂਗੇ ਜੀ ਸੁੱਕੀਆਂ, ਵੱਡੀ ਇਲਾਇਚੀ ਪਾਵਾਂਗੇ, ਕਾਲੀਆਂ ਮਿਰਚਾਂ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਰੋਸਟ ਕਰਾਂਗੇ। ਇੱਕ ਆਪਾਂ ਜੀ ਇਸ ਵਿੱਚ ਪੀਸ ਚੱਕਰ ਫੁੱਲ ਦਾ ਪਾਵਾਂਗੇ, ਉਸ ਨਾਲ ਬਿਰਿਆਨੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਜਦੋਂ ਇਹ ਰੋਸਟ ਹੋ ਜਾਣ ਜੀ, ਫਿਰ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ। ਟਮਾਟਰ ਨੂੰ ਜੀ ਆਪਾਂ 1 ਮਿੰਟ ਲਈ ਰੋਸਟ ਕਰਨਾਗਾ। ਹੁਣ ਆਪਾਂ ਇਸ ਵਿੱਚ ਆਲੂ ਪਾਵਾਂਗੇ। ਆਪਾਂ ਇੱਕ ਛੋਟਾ ਸਾਈਜ਼ ਦਾ ਆਲੂ ਪਾਇਆ ਜੀ ਇਹ। ਗੋਭੀ ਪਾਵਾਂਗੇ ਥੋੜੀ ਜੀ, ਗਾਜਰ, ਮੂਲੀ, ਮਟਰ। ਸਾਰੀਆਂ ਸਬਜ਼ੀਆਂ ਜੀ ਆਪਾਂ ਥੋੜੀਆਂ ਥੋੜੀਆਂ ਹੀ ਯੂਜ਼ ਕਰੀਆਂ ਨੇ, ਕੁਝ ਜ਼ਿਆਦਾ ਸਬਜ਼ੀਆਂ ਨਹੀਂ ਲਈਆਂ ਆਪਣੇ। ਸਾਰੀਆਂ ਸਬਜ਼ੀਆਂ ਨੂੰ ਥੋੜਾ ਥੋੜਾ ਹੀ ਲੈਣਾਗਾ। ਹੁਣ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਜੀ ਟੇਸਟ ਅਨੁਸਾਰ, ਹਲਦੀ ਪਾਊਡਰ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ ਜੀ ਥੋੜਾ ਜਿਹਾ, ਹਾਫ ਚਮਚ ਗਰਮ ਮਸਾਲਾ ਪਾਵਾਂਗੇ। ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਜੀ ਇਸ ਵਿੱਚ ਬੀਨਸ ਪਾਵਾਂਗੇ। ਸਾਰੀਆਂ ਸਬਜ਼ੀਆਂ ਨੂੰ ਜੀ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਇਸ ਨੂੰ ਪਕਾ ਲਵਾਂਗੇ। ਹੁਣ ਆਪਾਂ ਇਸ ਨੂੰ ਢੱਕ ਦਵਾਂਗੇ ਜੀ, ਤਾਂ ਕਿ ਸਬਜ਼ੀਆਂ ਚੰਗੀ ਤਰ੍ਹਾਂ ਆਪਣੀਆਂ ਬਣ ਜਾਣ। ਸਬਜ਼ੀਆਂ ਲਗਭਗ ਜੀ ਆਪਣੇ ਬਣ ਕੇ ਰੈਡੀ ਨੇ। ਵਿੱਚ ਜੀ ਆਪਾਂ ਇਸ ਨੂੰ ਚੈੱਕ ਵੀ ਕੀਤਾ ਸੀ। ਸਬਜ਼ੀਆਂ ਜੀ ਆਪਣੀਆਂ ਪੱਕ ਕੇ ਦੇਖੋ ਰੈਡੀ ਨੇ। ਆਪਾਂ ਇਸ ਵਿੱਚ ਜੀ ਸ਼ਿਮਲਾ ਮਿਰਚ ਵੀ ਪਾਈ ਆ, ਉਹ ਆਪਾਂ ਤੁਹਾਨੂੰ ਦਿਖਾਣੀ ਭੁੱਲ ਗਏ, ਕਿਉਂਕਿ ਸ਼ਿਮਲਾ ਮਿਰਚ ਪਾਉਣ ਨਾਲ ਵੀ ਬਿਰਿਆਨੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਗਾ। ਹੁਣ ਆਪਾਂ ਜੀ ਇਸ ਵਿੱਚ ਚਾਵਲ ਪਾ ਕੇ ਸਬਜ਼ੀਆਂ ਨੂੰ ਪੂਰੀ ਤਰ੍ਹਾਂ ਢੱਕ ਦੇਣਾਗਾ। ਚੰਗੀ ਤਰ੍ਹਾਂ ਢੱਕ ਕੇ ਜੀ ਆਪਾਂ ਚਾਵਲਾਂ ਨਾਲ ਸਬਜ਼ੀਆਂ ਨੂੰ, ਉਸ ਦੇ ਉੱਪਰ ਆਪਾਂ ਪਿਆਜ਼ ਪਾਵਾਂਗੇ ਰੋਸਟਡ ਤੇ ਥੋੜਾ ਜਿਹਾ ਜੀ ਆਪਾਂ ਕੇਸਰ ਦੁੱਧ ਵਿੱਚ ਪਾ ਕੇ ਇਸ ਨੂੰ ਅੱਧੇ ਘੰਟੇ ਲਈ ਰੱਖ ਦਿੱਤਾ ਸੀ। ਇਹ ਘੁਲ ਚੁੱਕਿਆ ਹੈਗਾ, ਹੁਣ ਆਪਾਂ ਇਸ ਨੂੰ ਵੀ ਪਾਵਾਂਗੇ।
ਹੁਣ ਚਾਵਲ ਇਸ ਉੱਪਰ ਹੋਰ ਪਾ ਕੇ ਇਸ ਨੂੰ, ਪਿਆਜ਼ ਨੂੰ ਵੀ ਪੂਰੀ ਤਰ੍ਹਾਂ ਢੱਕ ਦੇਵਾਂਗੇ ਜੀ ਆਪਾਂ। ਫਿਰ ਕੇਸਰ ਪਾਵਾਂਗੇ ਇਸ ਦੇ ਉੱਪਰ, ਫਿਰ ਆਪਾਂ ਪਿਆਜ਼ ਪਾਵਾਂਗੇ, ਕਿਉਂਕਿ ਜੋ ਰੋਸਟਡ ਪਿਆਜ਼ ਦਾ ਜੀ ਟੇਸਟ ਹੁੰਦਾਗਾ, ਉਹ ਚਾਵਲਾਂ ਵਿੱਚ ਪੂਰੀ ਤਰ੍ਹਾਂ ਘੁਲ ਜਾਣਾ ਚਾਹੀਦਾ। ਇਸ ਕਰਕੇ ਚਾਵਲ ਦਾ ਵਿੱਚ ਜੀ ਜਦੋਂ ਆਪਾਂ ਪਿਆਜ਼ ਇਹ ਪਾਉਣਾਗਾ, ਪੂਰੀ ਤਰ੍ਹਾਂ ਰੋਸਟਡ ਕਰਕੇ ਹੀ ਪਾਉਣਾਗਾ, ਕੱਚਾ ਪਿਆਜ਼ ਬਿਲਕੁਲ ਵੀ ਨਹੀਂ ਪਾਉਣਾ, ਕਿਉਂਕਿ ਰੋਸਟਡ ਪਿਆਜ਼ ਦਾ ਹੀ ਟੇਸਟ ਆਉਣਾ ਚਾਹੀਦਾ ਆਪਾਂ ਨੂੰ ਬਿਰਿਆਨੀ ਵਿੱਚ। ਇਸ ਉੱਪਰ ਆਪਾਂ ਧਨੀਆ ਪਾ ਕੇ ਜੀ ਇਸ ਨੂੰ ਢੱਕ ਦਵਾਂਗੇ 10 ਮਿੰਟਾਂ ਲਈ। ਬਿਲਕੁਲ ਘੱਟ ਗੈਸ ਤੇ ਜੀ ਆਪਾਂ ਇਸ ਨੂੰ ਪਕਾਉਣਾਗਾ। ਹੁਣ 8-10 ਮਿੰਟਾਂ ਦੇ ਵਿੱਚ ਜੀ ਰੋਸਟਡ ਪਿਆਜ਼ ਦਾ ਜੋ ਟੇਸਟ ਆ, ਉਹ ਪੂਰੀ ਤਰ੍ਹਾਂ ਚਾਵਲ ਵਿੱਚ ਘੁਲ ਜਾਵੇਗਾ। ਸਬਜ਼ੀਆਂ ਦਾ ਜੋ ਟੇਸਟ ਆ, ਪੂਰੀ ਤਰ੍ਹਾਂ ਜੀ ਚਾਵਲਾਂ ਵਿੱਚ ਮਿਲ ਜਾਣਾਗਾ। ਹੁਣ ਆਪਾਂ ਜੀ ਦੇਖੋ, ਲਗਭਗ 8-10 ਮਿੰਟ ਹੋ ਚੁੱਕੇ ਨੇ। ਹੁਣ ਆਪਾਂ ਇਸ ਨੂੰ ਚੈੱਕ ਕਰਾਂਗੇ। ਬਿਰਿਆਨੀ ਆਪਣੀ ਬਣ ਕੇ ਰੈਡੀ ਹੈ ਜੀ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਸਾਰੀਆਂ ਸਬਜ਼ੀਆਂ ਨੂੰ ਜੀ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ ਚਾਵਲਾਂ ਵਿੱਚ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਵੈਜ ਬਿਰਿਆਨੀ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦੇਣਾ। ਹੁਣ ਆਪਾਂ ਜੀ ਇਸ ਉੱਪਰ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾਇਆਗਾ। ਇਸ ਤੋਂ ਬਾਅਦ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਕਿੰਨੇ ਵਧੀਆ ਬਿਰਿਆਨੀ ਬਣ ਕੇ ਆਪਣੀ ਤਿਆਰ ਹੋਈ ਹੈ ਜੀ। ਵੈਜੀਟੇਬਲ ਬਿਰਿਆਨੀ ਜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਅਗਰ ਤੁਹਾਨੂੰ ਜੀ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਬਹੁਤ ਹੀ ਜਲਦ ਆਪਾਂ ਇਸ ਤਰੀਕੇ ਦੀ ਇੱਕ ਨਵੀਂ ਵੀਡੀਓ ਲੈ ਕੇ ਹੋਰ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.